ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਲੈ ਕੇ ਆਏ ਹਾਂ ਅੱਧਾ ਚੰਨ ਤੇਰਾ ਅੱਧਾ ਚੰਨ ਮੇਰਾ ਕਹਾਣੀ ਦਾ ਅਗਲਾ ਭਾਗ।
ਜਦੋਂ ਦੀਪੀ ਦੇ ਪਰਿਵਾਰ ਨੂੰ ਸੁਨੇਹਾ ਮਿਲਦਾ ਹੈ ਕਿ ਕਮਲ ਨੇ ਦੀਪੀ ਨਾਲ ਵਿਆਹ ਕਰਾਉਣ ਤੋਂ ਨਾਂਹ ਕਰ ਦਿੱਤੀ ਹੈ, ਤਾਂ ਦੀਪੀ ਦੇ ਭਰਾ ਭੜਕ ਜਾਂਦੇ ਹਨ। ਉਹ ਦੀਪੀ ਨੂੰ ਵੀ ਬੁਰਾ ਭਲਾ ਬੋਲਦੇ ਆ, ਕਹਿੰਦੇ ਆ ਕਿਉਂਕਿ ਦੀਪੀ ਨੇ ਉਹਨਾਂ ਦੀ ਗੱਲ ਨਹੀਂ ਸੀ ਮੰਨੀ। ਬੇਬੇ, ਭਾਵੇਂ ਕਮਲ ਮੇਰੇ ਨਾਲ ਵਿਆਹ ਕਰਾਵੇ ਜਾਂ ਨਾ, ਪਰ ਮੈਂ ਜਾਣਾ ਆਪਦੇ ਘਰ ਹੀ ਆ, ਮੈਂ ਆਪਣੀ ਧੀ ਨਾਲ ਹੀ ਰਹਿਣਾਗਾ, ਦੀਪੀ ਨੇ ਰੋਂਦੇ ਹੋਏ ਕਿਹਾ। ਬਸ ਕਰ ਦੀਪੀ, ਹੋਰ ਕਿੰਨਾ ਜਲੂਸ ਕੱਢਣਾ ਸਾਡਾ? ਅੱਗੇ ਤੂੰ ਸਾਡੀ ਗੱਲ ਨਹੀਂ ਮੰਨੀ, ਐਡਾ ਵਧੀਆ ਰਿਸ਼ਤਾ ਹੱਥੋਂ ਨਿਕਲ ਗਿਆ, ਨਾਲੇ ਇੰਨੀ ਬੇਇੱਜ਼ਤੀ ਕਰਵਾਈ ਅਸੀਂ ਉਹਨਾਂ ਤੋਂ, ਹੁਣ ਤੂੰ ਉਹੀ ਕਰੇਂਗੀ ਜੋ ਅਸੀਂ ਕਹਾਂਗੇ, ਦੀਪੀ ਦਾ ਵੱਡਾ ਭਰਾ ਗੁੱਸੇ 'ਚ ਬੋਲਿਆ। ਹਾਂ ਦੀਪੀ, ਤੂੰ ਹੁਣ ਸਾਡੀ ਮਰਜ਼ੀ ਨਾਲ ਵਿਆਹ ਕਰਾਏਂਗੀ, ਤੂੰ ਉਸ ਘਰ ਨੂੰ ਭੁੱਲ ਜਾ, ਤੂੰ ਉੱਥੇ ਜਾਣ ਬਾਰੇ ਸੋਚੀਂ ਵੀ ਨਾ, ਦੀਪੀ ਦੇ ਨਿੱਕੇ ਭਰਾ ਨੇ ਵੀ ਆਪਣਾ ਗੁੱਸਾ ਦਿਖਾਉਂਦੇ ਹੋਏ ਕਿਹਾ। ਦੀਪੀ ਵਿਚਾਰੀ ਫਿਰ ਰੋ ਰੋ ਕੇ ਬੈਠ ਗਈ। ਉਸ ਨੂੰ ਹੁਣ ਆਪਣੀ ਧੀ ਦੀ ਹੋਰ ਵੀ ਜ਼ਿਆਦਾ ਫਿਕਰ ਹੋ ਰਹੀ ਸੀ। ਉਸ ਨੂੰ ਹੁਣ ਕੋਈ ਆਸ ਨਜ਼ਰ ਨਹੀਂ ਸੀ ਆ ਰਹੀ ਆਪਣੀ ਧੀ ਨੂੰ ਮਿਲਣ ਦੀ। ਸੋਚ-ਸੋਚ ਕੇ ਉਸ ਦਾ ਦਿਲ ਬੈਠਦਾ ਜਾ ਰਿਹਾ ਸੀ, ਪਰ ਕੋਈ ਵੀ ਉਸ ਦੀ ਹਾਲਤ ਨੂੰ ਸਮਝ ਨਹੀਂ ਸੀ ਰਿਹਾ। ਦੂਜੇ ਪਾਸੇ ਦੀਪੀ ਦੀਆਂ ਨਣਾਨਾਂ ਤੇ ਉਹਨਾਂ ਦੇ ਘਰਵਾਲਿਆਂ ਨੇ ਫੈਸਲਾ ਕੀਤਾ ਕਿ ਜਦੋਂ ਤੱਕ ਅਰਪਣ 18 ਸਾਲ ਦੀ ਨਾ ਹੋ ਗਈ, ਉਹ ਸਾਰੇ ਇੱਕ-ਇੱਕ ਸਾਲ ਉਸ ਨੂੰ ਸਾਂਭਣਗੇ। ਸਭ ਤੋਂ ਪਹਿਲਾਂ ਰਜਿੰਦਰ ਉਸ ਨੂੰ ਆਪਣੇ ਨਾਲ ਲੈ ਗਈ। ਵਿਚਾਰੀ ਅਰਪਣ ਦਰ-ਦਰ ਤੇ ਧੱਕੇ ਖਾਣ ਲਈ ਮਜਬੂਰ ਹੋ ਗਈ। ਉਧਰ ਦੀਪੀ ਦੀ ਬੇਬੇ ਫੇਰ ਜਸਬੀਰ ਕੋਲ ਗਈ ਤੇ ਪੁੱਛਿਆ, ਜੇ ਤੇਰਾ ਭਤੀਜਾ ਅਜੇ ਨਹੀਂ ਵਿਆਹਿਆ ਤਾਂ ਅਸੀਂ ਦੀਪੀ ਦਾ ਰਿਸ਼ਤਾ ਕਰਨ ਲਈ ਤਿਆਰ ਹਾਂ, ਅਜੇ ਵੀ ਕੁਝ ਨਹੀਂ ਵਿਗੜਿਆ। ਤੁਹਾਡਾ ਹੀ ਨਹੀਂ ਵਿਗੜਿਆ ਕੁਝ ਬੇਸ਼ਰਮਾਂ ਦਾ, ਅਸੀਂ ਤਾਂ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਤੁਹਾਡੇ ਕਰਕੇ ਬਹੁਤ ਬੇਇੱਜ਼ਤੀ ਹੋਈ ਆ ਸਾਡੀ। ਆਹ ਹੱਥ ਜੋੜੇ, ਹੁਣ ਮਾਫ਼ ਕਰੋ, ਸਾਡਾ ਮੁੰਡਾ ਭਾਵੇਂ ਛੜਾ ਤੁਰਿਆ ਫਿਰੇ, ਪਰ ਦੀਪੀ ਨਾਲ ਨਹੀਂ ਵਿਆਹੁਣਾ, ਜਸਬੀਰ ਕੌਰ ਨੇ ਗੁੱਸੇ 'ਚ ਕਿਹਾ। ਦੀਪੀ ਦੀ ਬੇਬੇ ਮੂੰਹ ਲਟਕਾ ਕੇ ਘਰ ਆ ਗਈ ਤੇ ਦੀਪੀ ਨੂੰ ਗਲ ਲਾ ਕੇ ਬਹੁਤ ਰੋਈ। ਦੀਪੀ ਦਾ ਵੀ ਦਿਲ ਭਰਿਆ ਪਿਆ ਸੀ। ਮਾਂ ਦੇ ਗਲ ਲੱਗ ਕੇ ਦੀਪੀ ਭੁੱਬਾਂ ਮਾਰ-ਮਾਰ ਕੇ ਰੋਈ। ਸਾਰੇ ਜੀਆਂ ਦਾ ਮਨ ਬਹੁਤ ਖਰਾਬ ਹੋਇਆ, ਤਾਂ ਕਰਕੇ ਦੀਪੀ ਦੇ ਬਾਪੂ ਨੇ ਸਭ ਨੂੰ ਕਿਹਾ ਕਿ ਹੁਣ ਜਦੋਂ ਤੱਕ ਦੀਪੀ ਚੰਗੀ ਤਰ੍ਹਾਂ ਠੀਕ ਨਹੀਂ ਹੁੰਦੀ, ਕੋਈ ਵੀ ਉਸਦੇ ਵਿਆਹ ਦੀ ਗੱਲ ਨਹੀਂ ਕਰੇਗਾ। ਦੀਪੀ ਸਵੇਰੇ ਸ਼ਾਮ ਗੁਰਦੁਆਰੇ ਸਾਹਿਬ ਜਾਂਦੀ ਤੇ ਹਮੇਸ਼ਾ ਅਰਪਣ ਨੂੰ ਮਿਲਣ ਦੀ ਅਰਦਾਸ ਕਰਦੀ, ਪਰ ਕਦੇ ਵੀ ਉਸਦੀ ਅਰਦਾਸ ਕਬੂਲ ਨਹੀਂ ਸੀ ਹੋਈ। ਨਾ ਹੀ ਉਹ ਕਦੇ ਅਰਪਣ ਨੂੰ ਮਿਲ ਸਕੀ, ਨਾ ਹੀ ਕਦੇ ਕੋਈ ਖਬਰ ਮਿਲੀ ਕਿ ਉਹ ਕਿਵੇਂ ਤੇ ਕਿੱਥੇ ਰਹਿੰਦੀ ਹੈ। ਐਵੇਂ ਹੀ ਇੱਕ ਸਾਲ ਲੰਘ ਗਿਆ। ਦੀਪੀ ਦੀਆਂ ਭਰਜਾਈਆਂ ਹੁਣ ਦੀਪੀ ਤੋਂ ਨੱਕ ਬੁੱਲ੍ਹ ਵੱਟਣ ਲੱਗ ਗਈਆਂ ਸਨ। ਮੂੰਹੋਂ ਭਾਵੇਂ ਕੁਝ ਨਹੀਂ ਸਨ ਕਹਿੰਦੀਆਂ, ਪਰ ਉਹਨਾਂ ਦੇ ਵਤੀਰੇ ਤੋਂ ਸਾਫ਼ ਪਤਾ ਲੱਗਦਾ ਕਿ ਉਹਨਾਂ ਨੂੰ ਦੀਪੀ ਦਾ ਪੇਕੇ ਘਰ ਰਹਿਣਾ ਖਟਕਦਾ ਸੀ। ਤਾਂ ਕਰਕੇ ਦੀਪੀ ਦੀ ਬੇਬੇ ਨੇ ਦੀਪੀ ਦੇ ਬਾਪੂ ਨੂੰ ਕਿਹਾ, ਸਾਨੂੰ ਹੁਣ ਦੀਪੀ ਬਾਰੇ ਕੁਝ ਸੋਚਣਾ ਚਾਹੀਦਾ ਏ। ਇੰਜ ਕਿੰਨਾ ਕੁ ਚਿਰ ਘਰ ਬਿਠਾ ਕੇ ਰੱਖਾਂਗੇ ਕੁੜੀ ਨੂੰ? ਦੀਪੀ ਦੇ ਬਾਪੂ ਨੇ ਵੀ ਹਾਂ 'ਚ ਸਿਰ ਹਿਲਾਇਆ।
ਦੀਪੀ ਦੀ ਬੇਬੇ ਬਾਪੂ ਨੂੰ ਉਸਦੇ ਵਿਆਹ ਦੀ ਗੱਲ ਕਰਦਿਆਂ ਦੀਪੀ ਦੀ ਛੋਟੀ ਭਰਜਾਈ ਨੇ ਸੁਣ ਲਿਆ। ਉਹ ਬੋਲੀ, "ਪਾਪਾ ਜੀ, ਆਪਾਂ ਸਾਰੀ ਉਮਰ ਦੀਪੀ ਦਾ ਵਿਆਹ ਹੀ ਨਹੀਂ ਕਰੀ ਜਾਣਾ, ਹੋਰ ਵੀ ਬੜੇ ਪਾੜੇ ਆ ਕੱਢਣ ਲਈ। ਹੁਣ ਜਿਵੇਂ ਦਾ ਵੀ ਮਿਲਦਾ ਏ ਵਿੰਗਾ ਟੇਢਾ ਲੱਭ ਕੇ ਇਹਨੂੰ ਲਾਂਭੇ ਕਰੋ।" ਕੁੜੀਏ, ਬੋਲੀ ਵੇਖ ਆਪਦੀ, ਸ਼ਰਮ ਕਰ ਭੋਰਾ, ਐਡੇ ਵੀ ਕਰਮ ਮਾੜੇ ਨਹੀਂ ਹੋ ਸਕਦੇ ਮੇਰੀ ਧੀ ਦੇ, ਆਪੇ ਰੱਬ ਕਦੇ ਤਾਂ ਸੁਣਦਾ, ਦੀਪੀ ਦੀ ਬੇਬੇ ਨੇ ਹੌਸਲਾ ਕਰਕੇ ਕਿਹਾ। ਪਰ ਅੰਦਰੋਂ ਅੰਦਰੀ ਉਹ ਵੀ ਪੂਰੀ ਤਰ੍ਹਾਂ ਡਰੀ ਹੋਈ ਸੀ ਕਿ ਹੁਣ ਕੀ ਬਣੂਗਾ। ਇਸ ਤੋਂ ਬਾਅਦ ਦੀਪੀ ਲਈ ਕਈ ਰਿਸ਼ਤਿਆਂ ਦੀ ਦੱਸ ਪਈ, ਪਰ ਕੋਈ ਵੀ ਸਿਰੇ ਨਾ ਚੜ੍ਹਿਆ। ਹਰ ਕੋਈ ਦੀਪੀ ਨੂੰ ਕੁਲੈਹਣੀ ਕਹਿ ਕੇ ਰਿਸ਼ਤਾ ਤੋੜ ਦਿੰਦਾ, ਕਿਉਂਕਿ ਦੀਪੀ ਨਾਲ ਰਿਸ਼ਤਾ ਜੁੜਦੇ ਹੀ ਉਹਨਾਂ ਦਾ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ। ਦੀਪੀ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ। ਇੱਕ ਦਿਨ ਇੱਕ ਪੜ੍ਹਿਆ ਲਿਖਿਆ 40-45 ਸਾਲ ਦਾ ਬੰਦਾ ਦੀਪੀ ਦੇ ਘਰ ਆਇਆ ਤੇ ਉਸਨੇ ਦੀਪੀ ਦਾ ਰਿਸ਼ਤਾ ਮੰਗਿਆ। ਪਹਿਲਾਂ ਤਾਂ ਦੀਪੀ ਦੇ ਘਰਦਿਆਂ ਨੂੰ ਲੱਗਾ ਕਿ ਕਿਸੇ ਹੋਰ ਲਈ ਰਿਸ਼ਤਾ ਮੰਗਣ ਆਇਆ ਹੋਵੇਗਾ, ਪਰ ਜਦੋਂ ਉਸਨੇ ਕਿਹਾ ਕਿ ਉਹ ਦੀਪੀ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ ਤਾਂ ਸਾਰਿਆਂ ਦੇ ਮੂੰਹ ਅੱਡੇ ਰਹਿ ਗਏ। ਦੀਪੀ ਦੇ ਬਾਪੂ ਨੇ ਉਸਨੂੰ ਹੱਥ ਜੋੜ ਕੇ ਜਾਣ ਲਈ ਆਖਿਆ, ਪਰ ਦੀਪੀ ਦੇ ਵੱਡੇ ਭਰਾ ਨੇ ਉਸਨੂੰ ਰੋਕ ਲਿਆ ਤੇ ਸਾਰੀ ਪੁੱਛ ਪੜਤਾਲ ਕੀਤੀ। ਉਸਨੇ ਕਿਹਾ ਕਿ ਉਹ ਸਰਕਾਰੀ ਡਿਸਪੈਂਸਰੀ 'ਚ ਡਾਕਟਰ ਹੈ। ਉਸਦੇ ਇੱਕ ਸਾਥੀ ਡਾਕਟਰ ਨੇ ਉਸਨੂੰ ਦੀਪੀ ਬਾਰੇ ਦੱਸਿਆ ਸੀ। ਉਹ ਬਿਨਾਂ ਕਿਸੇ ਲੈਣ ਦੇਣ ਦੇ ਦੀਪੀ ਨਾਲ ਵਿਆਹ ਕਰਾਉਣ ਲਈ ਤਿਆਰ ਹੈ। ਇਸ ਤੋਂ ਇਲਾਵਾ ਉਹ ਵਿਆਹ ਤੋਂ ਪਹਿਲਾਂ ਦੀਪੀ ਦੇ ਨਾਮ 5 ਕਿੱਲੇ ਜ਼ਮੀਨ ਵੀ ਲਾਏਗਾ। ਇੰਨਾ ਸੁਣ ਕੇ ਦੀਪੀ ਦੇ ਭਰਾ ਭਾਬੀਆਂ ਖੁਸ਼ ਹੋ ਗਏ ਕਿ ਚਲੋ ਦੀਪੀ ਤੋਂ ਛੁਟਕਾਰਾ ਮਿਲ ਜਾਊ, ਪਰ ਉਸਦੇ ਬੇਬੇ ਬਾਪੂ ਹੈਰਾਨ ਸਨ। ਉਹਨਾਂ ਨੂੰ ਦਾਲ 'ਚ ਕੁਝ ਕਾਲਾ ਲੱਗ ਰਿਹਾ ਸੀ। ਦੀਪੀ ਦੇ ਬਾਪੂ ਨੇ ਉਸ ਨੂੰ ਕਿਹਾ, ਅਸੀਂ ਸੋਚ ਕੇ ਦੱਸਦੇ ਹਾਂ। ਉਹ ਚਲਾ ਗਿਆ। ਮਗਰੋਂ ਦੀਪੀ ਦੇ ਬੇਬੇ ਬਾਪੂ ਤੇ ਭਰਾ ਭਰਜਾਈਆਂ ਵਿੱਚ ਕਾਫੀ ਬਹਿਸ ਹੁੰਦੀ ਹੈ, ਕਿਉਂਕਿ ਉਹ ਚਾਹੁੰਦੇ ਹਨ ਕਿ ਕਿਸੇ ਤਰ੍ਹਾਂ ਵੀ ਦੀਪੀ ਦਾ ਵਿਆਹ ਹੋ ਜਾਵੇ, ਪਰ ਬੇਬੇ ਬਾਪੂ ਪੁੱਛ ਪੜਤਾਲ ਕਰਨਾ ਚਾਹੁੰਦੇ ਸਨ ਕਿ ਕੋਈ ਐਵੇਂ ਰਿਸ਼ਤਾ ਮੰਗਣ ਕਿਉਂ ਆਇਆ, ਕਿਤੇ ਕੋਈ ਵੱਡੀ ਗੱਲ ਹੀ ਨਾ ਹੋਵੇ। ਘਰ ਵਿੱਚ ਕਲੇਸ਼ ਬਹੁਤ ਵੱਧ ਗਿਆ। ਦੀਪੀ ਤੋਂ ਇਹ ਸਭ ਬਰਦਾਸ਼ਤ ਨਾ ਹੋਇਆ। ਉਹਨੇ ਆਪਣੇ ਬਾਪੂ ਨੂੰ ਕਿਹਾ, ਉਹ ਉਸ ਡਾਕਟਰ ਨਾਲ ਵਿਆਹ ਕਰਾਉਣ ਲਈ ਤਿਆਰ ਹੈ। ਪਰ ਧੀਏ, ਜੇ ਫੇਰ ਕੁਛ ਮਾੜਾ ਚੰਗਾ ਹੋ ਗਿਆ ਤਾਂ ਕੀ ਕਰਾਂਗੇ? ਕੋਈ ਪੁੱਛ ਪੜਤਾਲ ਤਾਂ ਕਰਨੀ ਬਣਦੀ ਹੈ, ਦੀਪੀ ਦੇ ਬਾਪੂ ਨੇ ਅੱਖਾਂ ਪੂੰਝਦੇ ਹੋਏ ਕਿਹਾ। ਇੱਕ ਵਾਰੀ ਫੇਰ ਕਿਸਮਤ ਪੁੜੀ ਪੱਟ ਦੇਖ ਬਾਪੂ, ਹੋ ਸਕਦਾ ਕੁਝ ਵਧੀਆ ਹੋਵੇ ਇਸ ਵਾਰ। ਦੀਪੀ ਦੀ ਇਹ ਗੱਲ ਸੁਣ ਕੇ ਬੇਬੇ ਬਾਪੂ ਭੁੱਬਾਂ ਮਾਰ ਰੋ ਪਏ, ਕਿਉਂਕਿ ਧੀਆਂ ਦੇ ਦੁੱਖ ਮਾਪਿਆਂ ਲਈ ਅਸਹਿ ਹੁੰਦੇ ਨੇ। ਦੀਪੀ ਦੇ ਬਾਪੂ ਨੇ ਉਸਦੇ ਭਰਾਵਾਂ ਨੂੰ ਕਿਹਾ ਕਿ ਜਾਓ, ਦੀਪੀ ਦਾ ਰਿਸ਼ਤਾ ਇਸ ਵਾਰ ਤੁਸੀਂ ਪੱਕਾ ਕਰ ਆਓ, ਹੋ ਸਕਦਾ ਤੁਹਾਡੇ ਕਰਕੇ ਹੀ ਇਹਨੂੰ ਸੁੱਖ ਮਿਲ ਜਾਵੇ। ਦੀਪੀ ਦੇ ਦੋਵੇਂ ਭਰਾ ਡਿਸਪੈਂਸਰੀ ਜਾ ਕੇ ਡਾਕਟਰ ਨਾਲ ਗੱਲ ਕਰਦੇ ਹਨ ਤੇ ਬਿਨਾਂ ਜਾਂਚ ਪੜਤਾਲ ਦੇ ਦੀਪੀ ਦਾ ਵਿਆਹ ਪੱਕਾ ਕਰ ਦਿੰਦੇ ਹਨ। ਡਾਕਟਰ ਨੇ ਕਿਹਾ ਕਿ ਉਹ 5 ਬੰਦੇ ਲੈ ਕੇ ਆਵੇਗਾ ਤੇ ਦੀਪੀ ਨੂੰ ਲੈ ਕੇ ਜਾਵੇਗਾ। ਇੱਕ ਵਾਰੀ ਫੇਰ ਮਾਸ ਦੀ ਕਠਪੁਤਲੀ ਦਾ ਸੌਦਾ ਤੈਅ ਹੋ ਗਿਆ।
ਦੇਖੋ ਇਸ ਵਾਰ ਕੀ ਬਣਦਾ। ਦੀਪੀ ਵਿਆਹ ਵਾਲਾ ਜੋੜਾ ਪਾ ਕੇ ਗੁਰਦੁਆਰਾ ਸਾਹਿਬ ਦੇ ਹਾਲ 'ਚ ਬੈਠੀ ਸੋਚ ਰਹੀ ਸੀ ਕਿ ਅੱਜ ਉਸ ਦਾ ਵਿਆਹ ਹੋਊਗਾ ਕਿ ਨਹੀਂ। ਉਸ ਦੇ ਮਨ ਵਿੱਚ ਬਹੁਤ ਚੰਗੇ ਮਾੜੇ ਸਾਰੇ ਖਿਆਲ ਆ ਰਹੇ ਸੀ। ਇੰਨੇ ਨੂੰ ਉਸ ਦੀ ਭਾਬੀ ਨੇ ਆ ਕੇ ਕਿਹਾ, ਦੀਪੀ, ਡਾਕਟਰ ਹੁਣੀ ਆ ਗਏ, ਲਾਵਾਂ ਲਈ ਤਿਆਰ ਹੋ ਜਾ। ਖਿਆਲਾਂ ਵਿੱਚ ਗਵਾਚੀ ਦੀਪੀ ਨੂੰ ਕੁਝ ਪਤਾ ਨਾ ਲੱਗਿਆ ਕਿ ਕਦੋਂ ਉਸ ਦਾ ਵਿਆਹ ਹੋ ਗਿਆ, ਕਦੋਂ ਵਿਦਾਈ ਹੋ ਗਈ। ਦੀਪੀ ਨੂੰ ਉਦੋਂ ਹੋਸ਼ ਆਈ ਜਦੋਂ ਡਾਕਟਰ ਬਲਰਾਜ ਸਿੰਘ, ਦੀਪੀ ਦਾ ਨਵਾਂ ਘਰ ਵਾਲਾ, ਨੇ ਦੀਪੀ ਨੂੰ ਮੋਢੇ ਤੋਂ ਹਲੂਣ ਕੇ ਕਿਹਾ, ਚਲੋ ਦੀਪੀ, ਉਤਰੋ ਗੱਡੀ ਵਿੱਚੋਂ, ਆਪਣਾ ਘਰ ਆ ਗਿਆ। ਦੀਪੀ ਗੱਡੀ 'ਚੋਂ ਉਤਰ ਕੇ ਬਲਰਾਜ ਦੇ ਪਿੱਛੇ-ਪਿੱਛੇ ਤੁਰ ਪਈ। ਜਦੋਂ ਘਰ ਦੇ ਅੰਦਰ ਵੜੇ ਤਾਂ ਦੀਪੀ ਹੈਰਾਨ ਰਹਿ ਗਈ। ਮਹਿਲ ਵਰਗਾ ਘਰ ਸੀ। ਦੀਪੀ ਨੇ ਕਦੇ ਸੁਪਨੇ ਵਿੱਚ ਵੀ ਇਹੋ ਜਿਹਾ ਘਰ ਨਹੀਂ ਸੀ ਦੇਖਿਆ। ਪਰ ਘਰ ਵਿੱਚ ਉਹਨਾਂ ਦੋਵਾਂ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਇਸ ਕਰਕੇ ਦੀਪੀ ਦੇ ਮਨ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਸਨ, ਪਰ ਉਸਨੇ ਬਲਰਾਜ ਨੂੰ ਕੁਝ ਨਾ ਪੁੱਛਿਆ। ਤੁਸੀਂ ਕੱਪੜੇ ਬਦਲ ਕੇ ਆਰਾਮ ਕਰੋ, ਮੈਂ ਖਾਣ ਲਈ ਕੁਝ ਲਿਆਉਂਦਾ ਹਾਂ, ਬਲਰਾਜ ਨੇ ਦੀਪੀ ਨੂੰ ਬਹੁਤ ਲਿਆਕਤ ਨਾਲ ਕਿਹਾ। ਦੀਪੀ ਗੁੰਮਸੁੰਮ ਖੜੀ ਰਹੀ, ਉਸਨੇ ਕੋਈ ਜਵਾਬ ਨਾ ਦਿੱਤਾ। ਉਸਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਸੁਪਨਾ ਦੇਖ ਰਹੀ ਹਾਂ ਜਾਂ ਹਕੀਕਤ 'ਚ ਜੀ ਰਹੀ ਸੀ। ਮੈਨੂੰ ਪਤਾ ਤੁਹਾਡੇ ਬਹੁਤ ਸਾਰੇ ਸਵਾਲ ਆ, ਮੈਂ ਸਾਰਿਆਂ ਦੇ ਜਵਾਬ ਦੇਵਾਂਗਾ, ਪਰ ਹੌਲੀ-ਹੌਲੀ। ਆਓ ਪਹਿਲਾਂ ਮੈਂ ਤੁਹਾਨੂੰ ਆਪਣੇ ਕਮਰੇ ਵਿੱਚ ਛੱਡ ਕੇ ਆਉਣਾਗਾ, ਬਲਰਾਜ ਨੇ ਕਿਹਾ। ਦੀਪੀ ਚੁੱਪ ਕਰਕੇ ਮਗਰ ਤੁਰ ਪਈ। ਕਮਰੇ ਵਿੱਚ ਪਹੁੰਚ ਕੇ ਬਲਰਾਜ ਨੇ ਕਿਹਾ, ਇਹ ਕਮਰਾ ਅੱਜ ਤੋਂ ਆਪਣਾ ਹੈ। ਤੁਸੀਂ ਆਰਾਮ ਨਾਲ ਇਸ ਵਿੱਚ ਰਹੋ। ਤੁਹਾਨੂੰ ਜੋ ਕੁਝ ਵੀ ਚਾਹੀਦਾ ਹੈ ਮੈਨੂੰ ਬੇਝਿਜਕ ਕਹਿ ਦਿਓ, ਮੈਂ ਸਭ ਕੁਝ ਲਿਆ ਕੇ ਦੇਵਾਂਗਾ। ਇੰਨਾ ਕਹਿ ਕੇ ਬਲਰਾਜ ਬਾਹਰ ਚਲਾ ਗਿਆ ਤੇ ਦੀਪੀ ਚਾਰ ਚੁਫੇਰੇ ਨਿਗਾਹ ਘੁਮਾ ਕੇ ਕਮਰਾ ਵੇਖਣ ਲੱਗੀ। ਉਧਰ ਜਦੋਂ ਦੀ ਦੀਪੀ ਦੀ ਡੋਲੀ ਤੁਰੀ ਸੀ, ਉਦੋਂ ਤੋਂ ਹੀ ਦੀਪੀ ਦੀ ਬੇਬੇ ਵਿਰਲਾਪ ਕਰ ਰਹੀ ਸੀ। ਪਤਾ ਨਹੀਂ ਕਿਸ ਹਾਲਤ 'ਚ ਹੋਊਗੀ ਮੇਰੀ ਧੀ, ਖਰੇ ਕਿੱਥੇ ਲੈ ਗਏ ਹੋਣਗੇ, ਕੋਈ ਥਾਂ ਟਿਕਾਣਾ ਵੀ ਨਹੀਂ, ਸਾਨੂੰ ਤਾਂ ਪਤਾ ਨਹੀਂ, ਕਾਲੇ ਪਾਣੀਆਂ 'ਚ ਲੈ ਗਏ ਨੇ। ਐਵੇਂ ਰੋ ਰੋ ਕੇ ਸਾਰਾ ਘਰ ਸਿਰ ਤੇ ਚੁੱਕਿਆ। ਅਸੀਂ ਉਹਨੂੰ ਵੇਚਿਆ ਨਹੀਂ, ਵਿਆਹਿਆ ਏ, ਸਾਰਾ ਪਤਾ ਟਿਕਾਣਾ ਦੱਸ ਕੇ ਗਿਆ ਏ ਡਾਕਟਰ, ਕੱਲ੍ਹ ਜਾ ਕੇ ਮਿਲ ਆਵਾਂਗੇ, ਦੀਪੀ ਦੇ ਭਰਾ ਨੇ ਦੀਪੀ ਦੀ ਬੇਬੇ ਨੂੰ ਝਿੜਕਦਿਆਂ ਕਿਹਾ। ਘੰਟਾ ਕੁ ਬਾਅਦ ਬਲਰਾਜ ਰੋਟੀ ਲੈ ਕੇ ਕਮਰੇ 'ਚ ਆ ਗਿਆ ਤੇ ਦੀਪੀ ਨੂੰ ਉਵੇਂ ਹੀ ਬੈਠੀ ਵੇਖ ਕੇ ਕਹਿੰਦਾ, ਦੀਪੀ, ਕੀ ਗੱਲ ਆ, ਐਵੇਂ ਕਿਉਂ ਬੈਠੀ ਆ? ਤੂੰ ਡਰ ਨਾ, ਚੰਗੀ ਤਰ੍ਹਾਂ ਆਰਾਮ ਨਾਲ ਬੈਠ ਕੇ ਰੋਟੀ ਪਾਣੀ ਖਾ ਪੀ ਕੇ ਆਰਾਮ ਕਰ, ਫਿਰ ਮੈਂ ਤੈਨੂੰ ਤੇਰੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗਾ। ਮੈਨੂੰ ਪਤਾ ਤੂੰ ਬਹੁਤ ਮਾੜਾ ਟਾਈਮ ਦੇਖਿਆ ਏ, ਪਰ ਹੁਣ ਤੂੰ ਸਭ ਕੁਝ ਭੁੱਲ ਜਾਵੇਂਗੀ। ਬਲਰਾਜ ਦੀਆਂ ਗੱਲਾਂ ਸੁਣ ਕੇ ਦੀਪੀ ਨੇ ਕੁਝ ਆਰਾਮ ਮਹਿਸੂਸ ਕੀਤਾ ਤੇ ਰੋਟੀ ਖਾ ਲਈ। ਰੋਟੀ ਤੋਂ ਬਾਅਦ ਬਲਰਾਜ ਭਾਂਡੇ ਲੈ ਕੇ ਬਾਹਰ ਚਲਾ ਗਿਆ। ਦੀਪੀ ਨੂੰ ਕਹਿ ਗਿਆ ਕਿ ਹੁਣ ਆਰਾਮ ਨਾਲ ਸੌਂ ਜਾ, ਕੱਲ੍ਹ ਸਵੇਰੇ ਮਿਲਾਂਗੇ।
ਪਤਾ ਨਹੀਂ ਕਿੰਨਾ ਕੁ ਚਿਰ ਦੀਪੀ ਭੂਤਕਾਲ ਭਵਿੱਖਕਾਲ ਦੇ ਰਾਹਾਂ ਵਿੱਚ ਭਟਕਦੀ ਰਹੀ ਤੇ ਫਿਰ ਉਹਦੀ ਅੱਖ ਲੱਗ ਗਈ। ਜਿਉਣੇ ਦੀ ਮੌਤ ਤੋਂ ਬਾਅਦ ਅੱਜ ਪਹਿਲੀ ਵਾਰ ਉਸਨੂੰ ਇੰਨੀ ਨੀਂਦ ਆਈ ਸੀ।
ਸਵੇਰੇ ਜਦੋਂ ਦੀਪੀ ਉੱਠਦੀ ਹੈ ਤਾਂ ਉਹ ਇੱਕ ਵਾਰੀ ਫੇਰ ਸਾਰੇ ਕਮਰੇ ਨੂੰ ਬੜੇ ਧਿਆਨ ਨਾਲ ਦੇਖਦੀ ਹੈ। ਇੰਨੇ ਨੂੰ ਬਲਰਾਜ ਅੰਦਰ ਆ ਜਾਂਦਾ। ਕਿਵੇਂ ਆ ਦੀਪੀ, ਨੀਂਦ ਵਧੀਆ ਆਈ ਸੀ? ਬਲਰਾਜ ਨੇ ਚਾਹ ਰੱਖਦੇ ਹੋਏ ਕਿਹਾ। ਹਾਂ, ਹਾਂਜੀ। ਦੀਪੀ ਨੇ ਮਸਾਂ ਹੀ ਸ਼ਬਦ ਗਲੇ ਚੋਂ ਬਾਹਰ ਕੱਢੇ। ਉਸ ਨੇ ਅਜੇ ਤੱਕ ਬਲਰਾਜ ਨਾਲ ਕੋਈ ਸ਼ਬਦ ਸਾਂਝਾ ਨਹੀਂ ਸੀ ਕੀਤਾ। ਦੀਪੀ, ਮੈਨੂੰ ਪਤਾ ਤੇਰੇ ਨਾਲ ਬਹੁਤ ਧੱਕਾ ਹੋਇਆ ਏ। ਮੈਨੂੰ ਮੇਰੇ ਦੋਸਤ ਨੇ ਤੇਰੇ ਬਾਰੇ ਸਭ ਕੁਝ ਦੱਸਿਆ ਸੀ। ਮੈਨੂੰ ਇਹ ਵੀ ਪਤਾ ਹੈ ਕਿ ਤੈਨੂੰ ਮੇਰੇ ਬਾਰੇ ਕੁਝ ਨਹੀਂ ਪਤਾ, ਕਿਉਂਕਿ ਨਾ ਤੇਰੇ ਘਰਦਿਆਂ ਕੁਝ ਪੁੱਛਿਆ, ਨਾ ਮੈਂ ਦੱਸਣਾ ਜ਼ਰੂਰੀ ਸਮਝਿਆ। ਬਲਰਾਜ ਨੇ ਬੜੇ ਠਰਮੇ ਨਾਲ ਕਿਹਾ। ਦੀਪੀ ਨੇ ਅੱਜ ਵੀ ਅੱਗੋਂ ਕੋਈ ਜਵਾਬ ਨਾ ਦਿੱਤਾ, ਬਸ ਹੈਰਾਨੀ ਭਰੀਆਂ ਨਜ਼ਰਾਂ ਨਾਲ ਬਲਰਾਜ ਨੂੰ ਦੇਖੀ ਜਾਵੇ। ਮੈਨੂੰ ਲੱਗਦਾ ਜੇ ਤੇਰਾ ਕੁਝ ਪੁੱਛਣ ਦੱਸਣ ਦਾ ਮਨ ਨਹੀਂ ਕਰਦਾ। ਚੱਲ ਕੋਈ ਗੱਲ ਨਹੀਂ, ਚਾਹ ਪੀ ਕੇ ਤਿਆਰ ਹੋ ਜਾ, ਫਿਰ ਤੈਨੂੰ ਤੇਰਾ ਨਵਾਂ ਘਰ ਦਿਖਾਉਣਾ। ਚਾਹ ਦਾ ਕੱਪ ਮੂੰਹ ਨੂੰ ਲਾਉਂਦੇ ਬਲਰਾਜ ਬੋਲਿਆ। ਦੀਪੀ ਚਾਹ ਪੀ ਕੇ ਕੱਪੜੇ ਬਦਲ ਕੇ ਥੋੜਾ ਬਹੁਤ ਤਿਆਰ ਹੋਈ ਤੇ ਕਮਰੇ ਚੋਂ ਬਾਹਰ ਆ ਗਈ। ਹੌਲੀ-ਹੌਲੀ ਤੁਰਦੀ ਹੋਈ ਘਰ ਵੇਖ ਰਹੀ ਸੀ ਤੇ ਨਾਲ ਨਾਲ ਸੋਚ ਰਹੀ ਸੀ ਕਿ ਬਲਰਾਜ ਨੇ ਉਸ ਨਾਲ ਵਿਆਹ ਕਿਉਂ ਕਰਵਾਇਆ ਹੋਵੇਗਾ। ਕੀ ਪਹਿਲਾਂ ਵੀ ਬਲਰਾਜ ਵਿਆਹਿਆ ਹੋਵੇਗਾ ਜਾਂ ਅਜੇ ਤੱਕ ਨਹੀਂ ਕਰਾਇਆ ਹੋਵੇਗਾ ਵਿਆਹ? ਇਹਨਾਂ ਸੋਚਾਂ ਵਿੱਚ ਗਵਾਚੀ ਦੀਪੀ ਨੇ ਜਦੋਂ ਬਲਰਾਜ ਨੇ ਆ ਕੇ ਬੁਲਾਇਆ ਤਾਂ ਉਹ ਇੱਕਦਮ ਤਰਬਕ ਗਈ। ਉਹਨੇ ਹੁਣੇ ਆਏ ਨੌਕਰਾਂ ਨਾਲ ਦੀਪੀ ਦੀ ਜਾਣ ਪਹਿਚਾਣ ਕਰਵਾਈ ਤੇ ਦੀਪੀ ਨੂੰ ਕਿਹਾ ਕਿ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਬੇਝਿਜਕ ਉਹਨਾਂ ਨੂੰ ਦੱਸ ਦੇਵੇ। ਫਿਰ ਉਹ ਹੁਣੇ ਆਇਆ ਕਹਿ ਕੇ ਥੋੜੇ ਸਮੇਂ ਲਈ ਬਾਹਰ ਚਲਾ ਗਿਆ। ਦੂਜੇ ਪਾਸੇ ਦੀਪੀ ਦੀ ਬੇਬੇ ਸਵੇਰੇ ਹੀ ਆਪਣੇ ਵੱਡੇ ਮੁੰਡੇ ਨੂੰ ਕਹਿਣ ਲੱਗ ਗਈ ਕਿ ਤੂੰ ਕੱਲ ਕਹਿੰਦਾ ਸੀ ਤੈਨੂੰ ਪਤਾ ਦੀਪੀ ਨੂੰ ਕਿੱਥੇ ਵਿਆਹ ਕੇ ਲੈ ਗਏ ਨੇ, ਚੱਲ ਮੇਰਾ ਪੁੱਤ ਮੈਨੂੰ ਇੱਕ ਵਾਰ ਦੀਪੀ ਨੂੰ ਦਿਖਾ ਲਿਆ, ਮੇਰਾ ਮਨ ਬਹੁਤ ਖਰਾਬ ਹੋ ਰਿਹਾ ਹੈ। ਬੇਬੇ, ਦਿਨ ਤਾਂ ਚੜ੍ਹ ਲੈਣ ਦੇ ਚੱਜ ਨਾਲ, ਸਵੇਰੇ ਕਿੱਥੇ ਲੈ ਜਾਵਾਂ ਤੈਨੂੰ, ਦੀਪੀ ਦਾ ਭਰਾ ਗੁੱਸੇ ਵਿੱਚ ਬੋਲਿਆ। ਦੀਪੀ ਚੁੱਪਚਾਪ ਬੈਠੀ ਆਪਣੀਆਂ ਹੀ ਸੋਚਾਂ ਵਿੱਚ ਡੁੱਬੀ ਹੋਈ ਸੀ। ਇੰਨੇ ਨੂੰ ਦਰਵਾਜ਼ੇ ਤੇ ਕਿਸੇ ਨੇ ਦਸਤਕ ਦਿੱਤੀ ਤੇ ਦੀਪੀ ਦਾ ਧਿਆਨ ਉਧਰ ਹੋ ਗਿਆ। ਨੌਕਰ ਨੇ ਦਰਵਾਜ਼ਾ ਖੋਲ੍ਹਿਆ ਤੇ ਪੁੱਛਿਆ, ਹਾਂਜੀ ਕੌਣ, ਕਿਸ ਨੂੰ ਮਿਲਣਾ? ਬਲਰਾਜ ਸਿੰਘ ਦਾ ਘਰ ਇਹੋ ਹੈ? ਹਾਂਜੀ, ਪਰ ਡਾਕਟਰ ਸਾਹਿਬ ਤਾਂ ਘਰ ਨਹੀਂ ਹੈਗੇ, ਨੌਕਰ ਨੇ ਕਿਹਾ। ਇੰਨੇ ਨੂੰ ਦੀਪੀ ਨੇ ਵੀ ਥੋੜਾ ਅੱਗੇ ਹੋ ਕੇ ਦੇਖਿਆ ਤਾਂ ਉਸਦੇ ਭਰਾ ਤੇ ਬੇਬੇ ਬਾਪੂ ਆਏ ਸਨ। ਦੀਪੀ ਨੂੰ ਉਹਨਾਂ ਨੂੰ ਦੇਖ ਕੇ ਕੋਈ ਖੁਸ਼ੀ ਨਹੀਂ ਹੋਈ। ਦੀਪੀ ਦੀ ਬੇਬੇ ਨੇ ਭੱਜ ਕੇ ਉਸ ਨੂੰ ਗਲ ਨਾਲ ਲਾ ਲਿਆ ਤੇ ਰੋਣ ਲੱਗ ਪਈ। ਦੀਪੀ ਪੁੱਤ, ਮੈਂ ਰਾਤ ਮਸਾਂ ਲੰਘਾਈ ਤੇਰੇ ਬਿਨਾਂ, ਮੈਨੂੰ ਝੋਰਾ ਵੱਢ ਵੱਢ ਖਾ ਰਿਹਾ ਸੀ, ਕੀ ਪਤਾ ਨਹੀਂ ਕਿਵੇਂ ਹੋਵੇਗੀ ਮੇਰੀ ਧੀ।
ਇੱਕ ਦਿਨ 'ਚ ਹੀ ਬੌਂਦਲ ਗਈ ਬੇਬੇ? ਮੇਰੇ ਦਿਲ ਨੂੰ ਪੁੱਛ, ਮੈਂ ਕਿਵੇਂ ਪਲ-ਪਲ ਮਰ-ਮਰ ਕੇ ਕੱਟਦੀ ਆਂ। ਤੁਸੀਂ ਮੇਰੀ ਧੀ ਤੋਂ ਦੂਰ ਕਰਕੇ ਚੰਗਾ ਨਹੀਂ ਕੀਤਾ। ਦੀਪੀ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਉੱਚੀ-ਉੱਚੀ ਰੋਣ ਲੱਗ ਗਈ। ਦੀਪੀ ਦਾ ਬਾਪੂ ਉਹਨੂੰ ਚੁੱਪ ਕਰਾਉਣ ਲੱਗ ਗਿਆ, ਪਰ ਦੀਪੀ ਦੇ ਭਰਾਵਾਂ ਨੂੰ ਕੋਈ ਦੁੱਖ ਨਾ ਹੋਇਆ। ਉਹ ਤਾਂ ਐਡਾ ਵੱਡਾ ਘਰ ਦੇਖ ਕੇ ਖੁਸ਼ ਹੋ ਰਹੇ ਸਨ। ਇੱਕ-ਇੱਕ ਚੀਜ਼ ਨੂੰ ਹੱਥ ਲਾ ਲਾ ਵੇਖ ਰਹੇ ਸਨ। ਇੰਨੇ ਨੂੰ ਬਲਰਾਜ ਵੀ ਆ ਗਿਆ।
ਬਲਰਾਜ ਦੀਪੀ ਦੇ ਬੇਬੇ ਬਾਪੂ ਤੇ ਭਰਾਵਾਂ ਨੂੰ ਬਹੁਤ ਪਿਆਰ ਨਾਲ ਮਿਲਦਾ ਗਾ। ਉਹ ਨੌਕਰਾਂ ਨੂੰ ਕਹਿ ਕੇ ਉਹਨਾਂ ਦੀ ਪੂਰੀ ਸੇਵਾ ਕਰਾਉਂਦਾ ਗਾ। ਸਾਰੇ ਬਹੁਤ ਖੁਸ਼ ਹੁੰਦੇ ਆ। ਦੀਪੀ ਦੇ ਭਰਾ ਲਾਲਚਾਈਆਂ ਨਜ਼ਰਾਂ ਨਾਲ ਦੇਖਦੇ ਆ ਹਰੇਕ ਚੀਜ਼ ਨੂੰ। ਉਹ ਇੱਕ ਦੂਜੇ ਨੂੰ ਕਹਿੰਦੇ ਆ ਕਿ ਹੁਣ ਆਊਗਾ ਮਜ਼ਾ ਦੀਪੀ ਨਾਲ ਵਰਤਣ ਦਾ। ਬਲਰਾਜ ਦੀਪੀ ਨੂੰ ਕਹਿੰਦਾ ਹੈ ਕਿ ਜਾ ਆਪਣੀ ਬੇਬੇ ਨੂੰ ਆਪਣਾ ਕਮਰਾ ਦਿਖਾ ਕੇ ਲਿਆ, ਕਿਉਂਕਿ ਉਸ ਨੂੰ ਸਮਝ ਲੱਗ ਗਈ ਸੀ ਕਿ ਦੀਪੀ ਦੀ ਬੇਬੇ ਉਸ ਨਾਲ ਗੱਲਾਂ ਕਰਨਾ ਚਾਹੁੰਦੀ ਹੈ। ਦੀਪੀ ਆਪਣੀ ਬੇਬੇ ਨੂੰ ਲੈ ਕੇ ਅੰਦਰ ਚਲੀ ਜਾਂਦੀ ਹੈ। ਦੀਪੀ, ਕੁਝ ਪਤਾ ਲੱਗਾ ਕਿ ਬਲਰਾਜ ਨੇ ਤੇਰੇ ਨਾਲ ਵਿਆਹ ਕਿਉਂ ਕਰਾਇਆ? ਕੁਝ ਪੁੱਛਿਆ ਤੂੰ? ਬੇਬੇ ਨੇ ਦੀਪੀ ਕੋਲੇ ਬੈਠਦੀ ਨੇ ਕਿਹਾ। ਨਾ, ਮੈਂ ਤਾਂ ਹਜੇ ਤੱਕ ਕੋਈ ਗੱਲ ਵੀ ਨਹੀਂ ਕੀਤੀ। ਮੈਨੂੰ ਸਮਝ ਨਹੀਂ ਲੱਗ ਰਹੀ ਮੈਂ ਕਿਵੇਂ ਦੁਬਾਰਾ ਆਪਦੀ ਕਿਸਮਤ ਤੇ ਭਰੋਸਾ ਕਰ ਲਵਾਂ। ਦੀਪੀ ਦਾ ਫੇਰ ਰੋਣ ਨਿਕਲ ਗਿਆ। ਨਾ ਪੁੱਤ, ਰੋ ਨਾ, ਬੜਾ ਰੋ ਲਿਆ। ਮੈਨੂੰ ਲੱਗਦਾ ਬਲਰਾਜ ਬਹੁਤ ਵਧੀਆ ਬੰਦਾ ਹੈ, ਉੱਤੋਂ ਰੱਬ ਨੇ ਇੰਨਾ ਦਿੱਤਾ ਹੈ। ਤੂੰ ਨਾ ਪਹਿਲਾਂ ਇਹ ਪਤਾ ਕਰ ਕਿ ਇਹਨੇ ਕਿਸ ਮਜਬੂਰੀ 'ਚ ਤੇਰੇ ਨਾਲ ਵਿਆਹ ਕਰਾਇਆ ਹੈ, ਫਿਰ ਹੌਲੀ-ਹੌਲੀ ਤੂੰ ਅਰਪਣ ਨੂੰ ਇੱਥੇ ਲਿਆਉਣ ਲਈ ਮਨਾ ਲਵੀਂ। ਇੰਨਾ ਦਿੱਤਾ ਰੱਬ ਨੇ, ਇਹਨੂੰ ਕੀ ਫਰਕ ਪਊਗਾ? ਬੇਬੇ ਨੇ ਦੀਪੀ ਨੂੰ ਕਿਹਾ। ਅਰਪਣ ਦਾ ਨਾਂ ਸੁਣ ਕੇ ਦੀਪੀ ਦਾ ਦਿਲ ਭਰ ਆਇਆ, ਪਰ ਆਪਣੀ ਬੇਬੇ ਦੀਆਂ ਗੱਲਾਂ ਸੁਣ ਕੇ ਉਹਨੂੰ ਇੱਕ ਵਾਰੀ ਫੇਰ ਆਸ ਹੋ ਗਈ ਕਿ ਉਹ ਆਪਣੀ ਧੀ ਨੂੰ ਮਿਲ ਸਕਦੀ ਹੈ। ਇੰਨੇ ਨੂੰ ਦੀਪੀ ਦਾ ਭਰਾ ਅੰਦਰ ਆ ਗਿਆ ਤੇ ਦੀਪੀ ਦੀ ਬੇਬੇ ਨੇ ਜਾਣ ਲਈ ਕਿਹਾ। ਦੋਵੇਂ ਮਾਵਾਂ ਧੀਆਂ ਇੱਕ ਦੂਜੇ ਦੇ ਗਲ ਲੱਗ ਕੇ ਰੋਈਆਂ। ਬੇਬੇ ਨੇ ਇੱਕ ਵਾਰੀ ਫਿਰ ਦੀਪੀ ਨੂੰ ਕਹਿ ਦਿੱਤਾ ਕਿ ਜੇ ਅਰਪਣ ਨੂੰ ਮਿਲਣਾ ਚਾਹੁੰਦੀ ਹੈ ਤਾਂ ਬਲਰਾਜ ਦਾ ਭਰੋਸਾ ਜਿੱਤ। ਬਲਰਾਜ ਤੇ ਦੀਪੀ ਉਸਦੇ ਬਾਪੂ ਹੁਣਾਂ ਨੂੰ ਬਾਹਰ ਗੱਡੀ ਤੱਕ ਛੱਡਣ ਆਉਂਦੇ ਹਨ। ਬਲਰਾਜ ਦੀਪੀ ਦੇ ਭਰਾਵਾਂ ਨੂੰ ਪੈਸੇ ਦਿੰਦਾ ਹੈ ਤਾਂ ਉਹ ਝਟਪਟ ਝਪੱਟਾ ਮਾਰ ਕੇ ਫੜ ਲੈਂਦੇ ਆ। ਉਹਨਾਂ ਨੂੰ ਤੋਰ ਕੇ ਬਲਰਾਜ ਤੇ ਦੀਪੀ ਵਾਪਸ ਆਉਂਦੇ ਹਨ ਤਾਂ ਬਲਰਾਜ ਦੀਪੀ ਨੂੰ ਕਹਿੰਦਾ ਹੈ, ਦੀਪੀ, ਮੈਂ ਇੱਕ ਗੱਲ ਕਰਨੀ ਆ ਤੇਰੇ ਨਾਲ। ਦੀਪੀ, ਹਾਂਜੀ ਦੱਸੋ। ਬਲਰਾਜ, ਆਪਣੇ ਵਿਆਹ ਤੋਂ ਪਹਿਲਾਂ ਮੈਂ ਤੇਰੇ ਘਰਦਿਆਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੇਰੇ ਨਾਲ 5 ਕਿੱਲੇ ਜ਼ਮੀਨ ਲਿਖਾਵਾਂਗਾ। ਹੁਣ ਮੈਂ ਚਾਹੁੰਦਾ ਹਾਂ ਕਿ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਤੋਂ ਪਹਿਲਾਂ ਮੈਂ ਇਹ ਵਾਅਦਾ ਪੂਰਾ ਕਰ ਦਵਾਂ। ਦੀਪੀ, ਤੁਸੀਂ ਮੇਰਾ ਸੌਦਾ ਕੀਤਾ ਸੀ। ਬਲਰਾਜ, ਨਹੀਂ ਦੀਪੀ, ਮੈਨੂੰ ਗਲਤ ਨਾ ਸਮਝੀਂ, ਮੈਂ ਸੌਦਾ ਨਹੀਂ ਕੀਤਾ। ਦੀਪੀ, ਫਿਰ 5 ਕਿੱਲੇ ਕਿਉਂ? ਬਲਰਾਜ, ਕਿਉਂਕਿ ਤੂੰ ਕੱਲੀ ਇਸ ਘਰ ਦੀ ਮਾਲਕ ਨਹੀਂ ਐ। ਦੀਪੀ, ਕੀ? ਮੈਂ ਨਹੀਂ ਸਮਝੀ। ਬਲਰਾਜ, ਦੀਪੀ, ਮੇਰਾ ਪਹਿਲਾਂ ਵੀ ਵਿਆਹ ਹੋਇਆ ਏ, ਮੇਰੀ ਪਹਿਲੀ ਘਰਵਾਲੀ ਵੀ ਹੈਗੀ ਐ। ਦੀਪੀ, ਹੈਂ?
ਫਿਰ ਮੇਰੇ ਨਾਲ ਵਿਆਹ ਕਿਉਂ ਕਰਾਇਆ? ਉਹ ਕਿੱਥੇ ਹੈ ਹੁਣ ਦੀ? ਬਲਰਾਜ, ਉਹ ਥੋੜੇ ਦਿਨਾਂ ਲਈ ਪੇਕੇ ਗਈ ਹੈ, ਕਿਉਂਕਿ ਉਹ ਮੈਨੂੰ ਤੇਰੇ ਨਾਲ ਨਹੀਂ ਵੇਖ ਸਕਦੀ। ਹੌਲੀ ਹੌਲੀ ਜਦੋਂ ਮਨ ਸਮਝਾ ਲਵੇਗੀ, ਉਦੋਂ ਆ ਜਾਵੇਗੀ। ਦੀਪੀ ਤੇ ਤੁਹਾਡੇ ਬੱਚੇ? ਬਲਰਾਜ, ਹਾਂ, ਬੱਚੇ ਕਰਕੇ ਹੀ ਤਾਂ ਸਾਨੂੰ ਇਹ ਸਭ ਕਰਨਾ ਪਿਆ। ਸਾਨੂੰ ਤੇਰੇ ਤੋਂ ਬੱਚਾ ਚਾਹੀਦਾ ਹੈ। ਦੀਪੀ ਇੱਕਦਮ ਸੁੰਨ ਹੋ ਗਈ। ਬਲਰਾਜ, ਦੀਪੀ, ਦੀਪੀ, ਮੇਰੀ ਗੱਲ ਤਾਂ ਸੁਣੋ, ਮੈਂ ਦੱਸਦਾ ਤੈਨੂੰ ਸਭ ਕੁਝ। ਦੀਪੀ ਰੋਂਦੀ ਹੋਈ, ਇੱਥੇ ਵੀ ਮੈਨੂੰ ਵਰਤਣ ਲੱਗੇ ਜੇ, ਹਰ ਪਾਸੇ ਮੇਰੇ ਨਾਲ ਹੀ ਧੱਕਾ। ਮੈਂ ਵੀ ਹੱਡ ਮਾਸ ਦੀ ਬਣੀ ਆ, ਮੇਰੇ ਅੰਦਰ ਵੀ ਦਿਲ ਹੈ, ਮੈਨੂੰ ਖਿਡੌਣਾ ਨਾ ਸਮਝੋ। ਬਲਰਾਜ ਦੀਪੀ ਦੀ ਗੱਲ ਸੁਣ ਕੇ ਬਹੁਤ ਭਾਵੁਕ ਹੋ ਜਾਂਦਾ ਤੇ ਦੀਪੀ ਨੂੰ ਗਲ ਨਾਲ ਲਗਾ ਕੇ ਚੁੱਪ ਕਰਾਉਣ ਲੱਗ ਜਾਂਦਾਗਾ।
ਦੂਜੇ ਪਾਸੇ ਦੀਪੀ ਦੇ ਬੇਬੇ, ਬਾਪੂ ਤੇ ਭਰਾ ਆਪਣੇ ਘਰ ਪਹੁੰਚ ਜਾਂਦੇ ਹਨ। ਉਸ ਦੇ ਭਰਾ ਆਪਣੀਆਂ ਘਰਵਾਲੀਆਂ ਨੂੰ ਦੀਪੀ ਦੇ ਘਰ ਬਾਰੇ ਦੱਸਦੇ ਹਨ ਤਾਂ ਉਹ ਬਹੁਤ ਹੈਰਾਨ ਹੁੰਦੀਆਂ ਹਨ। ਉਹਨਾਂ ਨੂੰ ਯਕੀਨ ਨਹੀਂ ਹੁੰਦਾ। ਦੀਪੀ ਦੀ ਵੱਡੀ ਭਾਬੀ ਪੁੱਛਦੀ ਹੈ ਕਿ ਜੇਕਰ ਬਲਰਾਜ ਇੰਨਾ ਅਮੀਰ ਹੈ ਤਾਂ ਉਸਨੇ ਦੀਪੀ ਨਾਲ ਵਿਆਹ ਕਿਉਂ ਕਰਾਇਆ? ਦੀਪੀ ਦਾ ਭਰਾ ਕਹਿੰਦਾ ਹੈ, ਇਹ ਤਾਂ ਨਹੀਂ ਪਤਾ ਕਿ ਉਸਨੇ ਆਪਣੀ ਦੀਪੀ ਨਾਲ ਵਿਆਹ ਕਿਉਂ ਕਰਾਇਆ, ਪਰ ਜੋ ਵੀ ਹੋਇਆ ਆਪਣੇ ਲਈ ਵਧੀਆ ਹੈ। ਦੀਪੀ ਦੇ ਬੇਬੇ ਬਾਪੂ ਆਪਣੀਆਂ ਨੂੰਹਾਂ ਪੁੱਤਰਾਂ ਦੀਆਂ ਗੱਲਾਂ ਸੁਣ-ਸੁਣ ਕੇ ਦੁਖੀ ਹੁੰਦੇ ਹਨ। ਦੀਪੀ ਦੀ ਬੇਬੇ ਦੇ ਮਨ ਵਿੱਚ 100 ਤਰ੍ਹਾਂ ਦੇ ਸਵਾਲ ਉੱਠਦੇ ਆ, ਪਰ ਬਲਰਾਜ ਨੂੰ ਮਿਲਣ ਤੋਂ ਬਾਅਦ ਉਹਨੂੰ ਇਹ ਤਸੱਲੀ ਹੋ ਜਾਂਦੀ ਹੈ ਕਿ ਦੀਪੀ ਲਈ ਵਧੀਆ ਹੈ। ਬਲਰਾਜ ਦੀਪੀ ਨੂੰ ਆਪਣੀ ਕਹਾਣੀ ਦੱਸਦਾ ਹੈ ਕਿ ਉਹ ਤੇ ਉਸਦੀ ਘਰਵਾਲੀ ਗੁਰਜੀਤ ਇਕੱਠੇ ਪੜ੍ਹਦੇ ਸਨ। ਉੱਪਰੋਂ ਦੋਨਾਂ ਪਰਿਵਾਰਾਂ ਦਾ ਮਿਲਣ ਵਰਤਨ ਹੋਣ ਕਰਕੇ ਉਹਨਾਂ ਦਾ ਵਿਆਹ ਬਹੁਤ ਆਸਾਨੀ ਨਾਲ ਹੋ ਗਿਆ। ਸਾਰੇ ਉਹਨਾਂ ਦੇ ਵਿਆਹ ਤੋਂ ਖੁਸ਼ ਸਨ। ਵਿਆਹ ਤੋਂ ਸਾਲ ਬਾਅਦ ਗੁਰਜੀਤ ਦੇ ਜਵਾਕ ਹੋਣ ਵਾਲਾ ਸੀ। ਉਹਨਾਂ ਨੂੰ ਲੱਗਿਆ ਕਿ ਹੁਣ ਖੁਸ਼ੀਆਂ ਦੁੱਗਣੀਆਂ ਹੋ ਜਾਣਗੀਆਂ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਗੁਰਜੀਤ ਨੂੰ ਅਜਿਹਾ ਦਰਦ ਉੱਠਿਆ ਕਿ ਉਹਨਾਂ ਦੇ ਅਣਜੰਮੇ ਬੱਚੇ ਨੂੰ ਨਾਲ ਹੀ ਲੈ ਗਿਆ। ਗੁਰਜੀਤ ਇਹ ਸਦਮਾ ਸਹਾਰ ਨਾ ਸਕੀ ਤੇ ਬਹੁਤ ਜ਼ਿਆਦਾ ਬਿਮਾਰ ਹੋ ਗਈ। ਉਸ ਤੋਂ ਬਾਅਦ ਉਹਨੂੰ ਬਹੁਤ ਇਲਾਜ ਕਰਵਾਇਆ, ਪਰ ਗੁਰਜੀਤ ਦੁਬਾਰਾ ਕਦੇ ਮਾਂ ਨਹੀਂ ਬਣ ਸਕੀ। ਕਿੰਨੇ ਸਾਲ ਤਾਂ ਉਹਨਾਂ ਉਡੀਕ ਵਿੱਚ ਹੀ ਕੱਢ ਲਏ ਕਿ ਹੋ ਸਕਦਾ ਰੱਬ ਮਿਹਰ ਕਰ ਦੇਵੇ ਤੇ ਉਹਨਾਂ ਦੀ ਇੰਨੀ ਜ਼ਮੀਨ ਜਾਇਦਾਦ ਦਾ ਵਾਰਸ ਮਿਲ ਜਾਵੇ, ਪਰ ਰੱਬ ਨੇ ਉਹਨਾਂ ਦੀ ਨਹੀਂ ਸੁਣੀ। ਹੁਣ ਤਾਂ ਸ਼ਰੀਕ ਉਹਨਾਂ ਦੀ ਜਾਇਦਾਦ ਤੇ ਨਜ਼ਰ ਰੱਖਣ ਲੱਗ ਗਏ ਸਨ ਕਿ ਕਦੋਂ ਇਹ ਦੋਵੇਂ ਜੀ ਮਰਨ ਤੇ ਕਦੋਂ ਜਾਇਦਾਦ ਉਹਨਾਂ ਨੂੰ ਮਿਲੇ। ਤਾਂ ਕਰਕੇ ਉਹਨਾਂ ਨੇ ਇਸ ਤਰ੍ਹਾਂ ਵਿਆਹ ਕਰਕੇ ਬੱਚਾ ਲੈਣ ਦਾ ਫੈਸਲਾ ਕੀਤਾ। ਬਲਰਾਜ ਦੀਪੀ ਨੂੰ ਗੱਲ ਦੱਸਦਾ ਦੱਸਦਾ ਭਾਵੁਕ ਹੋ ਜਾਂਦਾ। ਮੈਂ ਜਾਣਦੀ ਹਾਂ ਕਿ ਇਹ ਫੈਸਲਾ ਕਰਨਾ ਤੁਹਾਡੇ ਦੋਵਾਂ ਲਈ ਬਹੁਤ ਔਖਾ ਹੋਵੇਗਾ, ਪਰ ਤੁਸੀਂ ਮੈਨੂੰ ਹੀ ਕਿਉਂ ਚੁਣਿਆ? ਮੈਂ ਤਾਂ ਪਹਿਲਾਂ ਹੀ ਕਰਮਾਂ ਮਾਰੀ ਹਾਂ, ਤੁਸੀਂ ਇੱਕ ਹੋਰ ਦੁੱਖ ਦੇ ਦਿੱਤਾ ਮੈਨੂੰ। ਦੀਪੀ ਰੋਣ ਲੱਗ ਗਈ।
ਦੀਪੀ, ਅਸੀਂ ਤੈਨੂੰ ਦੁੱਖ ਨਹੀਂ ਦੇਣਾ ਚਾਹੁੰਦੇ। ਅਸੀਂ ਬੜੇ ਮਜਬੂਰ ਸੀ। ਸਾਨੂੰ ਕੋਈ ਹੋਰ ਅਜਿਹੀ ਕੁੜੀ ਨਹੀਂ ਮਿਲੀ ਜਿਸ ਨੂੰ ਸਾਡੀ ਜਾਇਦਾਦ ਦੀ ਲੋਭ ਨਾ ਹੋਵੇ। ਫਿਰ ਮੇਰੇ ਦੋਸਤ ਨੇ ਤੇਰੇ ਬਾਰੇ ਦੱਸਿਆ। ਤੇਰੀ ਕਹਾਣੀ ਸੁਣ ਕੇ ਸਾਨੂੰ ਦੋਹਾਂ ਨੂੰ ਯਕੀਨ ਹੋ ਗਿਆ ਕਿ ਤੂੰ ਸਾਨੂੰ ਬਿਨਾਂ ਲਾਲਚ ਤੋਂ ਬੱਚਾ ਦੇ ਸਕਦੀ ਐਂ, ਬਲਰਾਜ ਨੇ ਸੱਚੀ ਗੱਲ ਦੱਸਦਿਆਂ ਕਿਹਾ। ਤੁਸੀਂ ਆਪਣੇ ਬਾਰੇ ਤਾਂ ਸੋਚ ਲਿਆ ਕਿ ਤੁਹਾਨੂੰ ਬੱਚਾ ਮਿਲ ਜਾਊ, ਪਰ ਮੇਰਾ ਕੀ? ਦੀਪੀ ਨੇ ਕਿਹਾ। ਦੀਪੀ, ਤੈਨੂੰ ਮੈਂ 5 ਕਿੱਲੇ ਜ਼ਮੀਨ ਦੇ ਰਿਹਾ, ਤੂੰ ਆਰਾਮ ਨਾਲ ਰਹਿ ਸਕਦੀ ਐਂ, ਬਲਰਾਜ ਨੇ ਤਰਕ ਦਿੱਤਾ। ਫਿਰ ਤੁਸੀਂ ਵੀ ਜਵਾਕ ਤੋਂ ਬਿਨਾਂ ਜ਼ਮੀਨ ਜਾਇਦਾਦ ਨਾਲ ਰਹਿ ਲੈਂਦੇ, ਤੁਹਾਨੂੰ ਕੀ ਲੋੜ ਪੈ ਗਈ? ਦੀਪੀ ਨੇ ਗੁੱਸੇ 'ਚ ਕਿਹਾ। ਬਲਰਾਜ ਨੇ ਸ਼ਰਮ ਨਾਲ ਸਿਰ ਝੁਕਾ ਲਿਆ ਤੇ ਦੀਪੀ ਅੱਗੇ ਹੱਥ ਜੋੜ ਕੇ ਕਿਹਾ, ਦੀਪੀ, ਮੈਨੂੰ ਮਾਫ਼ ਕਰ ਦੇ, ਮੈਂ ਮਜਬੂਰ ਸੀ। ਮੇਰੇ ਤੋਂ ਬੜਾ ਵੱਡਾ ਗੁਨਾਹ ਹੋ ਗਿਆ ਹੈ। ਹੁਣ ਜਿਵੇਂ ਤੂੰ ਕਹੇਂਗੀ ਮੈਂ ਉਵੇਂ ਹੀ ਕਰਾਂਗਾ। ਦੱਸ ਤੂੰ ਕੀ ਚਾਹੁੰਦੀ ਹੈ? ਦੀਪੀ ਸੋਚੀਂ ਪੈ ਗਈ ਕਿ ਜੇ ਹੁਣ ਵਾਪਸ ਪੇਕੇ ਚਲੀ ਗਈ, ਉਸਦੇ ਭਰਾ ਭਰਜਾਈਆਂ ਉਸਦੇ ਨਾਲ-ਨਾਲ ਬੇਬੇ ਬਾਪੂ ਨੂੰ ਵੀ ਤੰਗ ਕਰਨਗੇ। ਉੱਪਰੋਂ ਲੋਕੀ ਕਈ ਤਰ੍ਹਾਂ ਦੀਆਂ ਗੱਲਾਂ ਕਰਨਗੇ। ਕਿੰਨੀ ਦੇਰ ਸੋਚਣ ਤੋਂ ਬਾਅਦ ਦੀਪੀ ਬੋਲੀ, ਮੈਂ ਤੁਹਾਨੂੰ ਤੁਹਾਡਾ ਵਾਰਸ ਦੇਵਾਂਗੀ, ਪਰ ਮੇਰੀ ਵੀ ਇੱਕ ਸ਼ਰਤ ਹੈ। ਉਹ ਕੀ ਹੈ? ਬਲਰਾਜ ਨੇ ਹੈਰਾਨ ਹੋ ਕੇ ਪੁੱਛਿਆ। ਮੈਂ ਤੁਹਾਨੂੰ ਤੁਹਾਡਾ ਬੱਚਾ ਜ਼ਰੂਰ ਦੇਵਾਂਗੀ, ਪਰ ਇਸ ਦੇ ਬਦਲੇ ਤੁਹਾਨੂੰ ਮੇਰੀ ਧੀ ਅਰਪਣ ਲਿਆ ਕੇ ਦਿਓਗੇ ਮੇਰੀਆਂ ਨਨਾਣਾਂ ਤੋਂ। ਜੇ ਸ਼ਰਤ ਮਨਜ਼ੂਰ ਹੈ ਤਾਂ ਮੈਨੂੰ ਰੱਖ ਲਓ, ਨਹੀਂ ਤਾਂ ਮੈਨੂੰ ਕਿਤੇ ਛੱਡ ਆਓ, ਦੀਪੀ ਨੇ ਕਿਹਾ। ਇਹ ਕਿੱਡੀ ਕੁ ਵੱਡੀ ਗੱਲ ਹੈ? ਮੈਨੂੰ ਤੇਰੀ ਸ਼ਰਤ ਮਨਜ਼ੂਰ ਹੈ, ਪਰ ਤੇਰੀ ਧੀ ਮੈਂ ਉਦੋਂ ਲਿਆ ਕੇ ਦੇਵਾਂਗਾ ਜਦੋਂ ਤੂੰ ਸਾਨੂੰ ਸਾਡਾ ਬੱਚਾ ਦੇ ਜਾ ਦੇਵੇਂਗੀ। ਦੱਸ ਤੈਨੂੰ ਮਨਜ਼ੂਰ ਹੈ? ਬਲਰਾਜ ਨੇ ਦੀਪੀ ਨੂੰ ਕਿਹਾ। ਹਾਂ, ਠੀਕ ਹੈ, ਨਾ ਮਿਲਣ ਨਾਲੋਂ ਤਾਂ ਦੇਰ ਨਾਲ ਮਿਲਣਾ ਚੰਗਾ ਹੈ, ਦੀਪੀ ਨੇ ਹੌਂਕਾ ਲੈ ਕੇ ਕਿਹਾ। ਇੱਕ ਗੱਲ ਹੋਰ, ਇਹ ਗੱਲ ਮੇਰੇ ਪੇਕੇ ਪਤਾ ਨਾ ਲੱਗੇ ਕਿ ਆਪਣਾ ਕੀ ਸਮਝੌਤਾ ਹੋਇਆ। ਜਦੋਂ ਤੱਕ ਪਰਦਾ ਰੱਖ ਸਕਦੇ ਆਂ ਰੱਖਾਂਗੇ, ਦੀਪੀ ਨੇ ਕਿਹਾ। ਠੀਕ ਹੈ, ਇਹ ਸਭ ਤੇਰੇ ਮੇਰੇ ਤੇ ਗੁਰਜੀਤ ਦੇ ਵਿੱਚ ਹੀ ਰਹੇਗਾ। ਨਾਲੇ ਗੁਰਜੀਤ ਨੂੰ ਵੀ ਮੈਂ ਕਿਸੇ ਦਿਨ ਜਾ ਕੇ ਲੈ ਆਉਂਗਾ, ਬਲਰਾਜ ਨੇ ਕਿਹਾ। ਦੀਪੀ ਤੇ ਬਲਰਾਜ ਨੇ ਇੱਕ ਦੂਜੇ ਨੂੰ ਆਪਣੀ ਆਪਣੀ ਗੱਲ ਮਨਵਾ ਲਈ ਸੀ। ਹੁਣ ਦੋਵੇਂ ਖੁਸ਼ ਸਨ। ਬਲਰਾਜ ਇਸ ਕਰਕੇ ਖੁਸ਼ ਸੀ ਕਿ ਉਸ ਨੂੰ ਉਸਦਾ ਬੱਚਾ ਮਿਲਣ ਦੀ ਆਸ ਸੀ ਤੇ ਦੀਪੀ ਇਸ ਕਰਕੇ ਖੁਸ਼ ਸੀ ਕਿ ਉਸ ਨੂੰ ਜਿਉਣ ਦੀ ਆਖਰੀ ਨਿਸ਼ਾਨੀ ਉਸ ਦੀ ਧੀ ਨੂੰ ਮਿਲਣ ਦੀ ਉਮੀਦ ਇੱਕ ਵਾਰਾਂ ਫਿਰ ਜਿੰਦਾ ਹੋ ਗਈ। ਦਿਨ ਲੰਘਦੇ ਗਏ ਤੇ ਬਲਰਾਜ ਤੇ ਦੀਪੀ ਆਪਸ 'ਚ ਵਧੀਆ ਘੁਲ ਮਿਲ ਗਏ। ਦੀਪੀ ਬਹੁਤ ਨਿੱਘੇ ਸੁਭਾਅ ਦੀ ਕੁੜੀ ਸੀ ਤੇ ਬਲਰਾਜ ਬਹੁਤ ਸੁਲਝਿਆ ਹੋਇਆ ਤੇ ਇਮਾਨਦਾਰ ਬੰਦਾ ਸੀ। ਉਸ ਨੂੰ ਮਜਬੂਰੀ ਵਸ ਦੀਪੀ ਨਾਲ ਵਿਆਹ ਕਰਨਾ ਪਿਆ, ਨਹੀਂ ਤਾਂ ਉਹ ਗੁਰਜੀਤ ਨਾਲ ਬਹੁਤ ਖੁਸ਼ ਸੀ। ਪਰ ਉਸਨੇ ਇਹ ਵੀ ਸੋਚਿਆ ਸੀ ਕਿ ਬੱਚਾ ਲੈਣ ਤੋਂ ਬਾਅਦ ਉਹ ਦੀਪੀ ਨੂੰ ਰੁਲਣ ਲਈ ਨਹੀਂ ਛੱਡੇਗਾ। ਉਹ ਸਾਰੀ ਜ਼ਿੰਦਗੀ ਉਸਦਾ ਖਰਚਾ ਉਠਾਵੇਗਾ ਤੇ ਹਰ ਦੁੱਖ ਸੁੱਖ ਤੇ ਉਸਦੇ ਕੋਲੇ ਪਹੁੰਚ ਜਾਵੇਗਾ।
ਦੀਪੀ ਦੀਆਂ ਭਰਜਾਈਆਂ ਨੂੰ ਜਦੋਂ ਪਤਾ ਲੱਗਾ ਕਿ ਦੀਪੀ ਬਹੁਤ ਅਮੀਰ ਘਰ ਵਿਆਹੀ ਹੈ, ਉਹਨਾਂ ਨੂੰ ਧੜਕੂ ਲੱਗ ਗਿਆ ਕਿ ਇੱਕ ਵਾਰ ਦੇਖ ਆਉਣ ਦੀਪੀ ਨੂੰ। ਨਾਲੇ ਉਹ ਇਹ ਵੀ ਪਤਾ ਕਰਨਾ ਚਾਹੁੰਦੀਆਂ ਸਨ ਕਿ ਬਲਰਾਜ ਨੇ ਦੀਪੀ ਨਾਲ ਵਿਆਹ ਕਿਉਂ ਕਰਾਇਆ। ਇਸ ਕਰਕੇ ਉਹਨਾਂ ਨੇ ਦੀਪੀ ਦੇ ਘਰ ਜਾਣ ਲਈ ਆਪਣੇ ਘਰ ਵਾਲਿਆਂ ਨੂੰ ਮਨਾ ਲਿਆ। ਦੀਪੀ ਨੇ ਬਲਰਾਜ ਦੇ ਘਰ ਨੂੰ ਪੂਰੀ ਤਰ੍ਹਾਂ ਅਪਣਾ ਲਿਆ ਸੀ। ਭਾਵੇਂ ਉਸ ਨੂੰ ਪਤਾ ਸੀ ਕਿ ਉਹ ਥੋੜ੍ਹੇ ਸਮੇਂ ਲਈ ਹੈ ਉੱਥੇ, ਫਿਰ ਵੀ ਉਹ ਪੂਰੀ ਇਮਾਨਦਾਰੀ ਨਾਲ ਘਰ ਦੇ ਕੰਮਕਾਰ ਕਰਦੀ ਸੀ। ਹੁਣ ਦੀਪੀ ਖੁਸ਼ ਰਹਿਣ ਲੱਗ ਗਈ ਸੀ। ਨੌਕਰਾਂ ਦੇ ਹੁੰਦੇ ਹੋਏ ਵੀ ਬਲਰਾਜ ਲਈ ਰੋਟੀ ਸਬਜ਼ੀ ਆਪ ਬਣਾਉਂਦੀ ਸੀ। ਬਲਰਾਜ ਵੀ ਦੀਪੀ ਨਾਲ ਵਧੀਆ ਰਹਿ ਰਿਹਾ ਸੀ। ਗੁਰਜੀਤ ਨੇ ਅਜੇ ਆਉਣ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਹ ਬਲਰਾਜ ਨੂੰ ਕਿਸੇ ਹੋਰ ਨਾਲ ਨਹੀਂ ਦੇਖ ਸਕਦੀ ਸੀ। ਐਤਵਾਰ ਹੋਣ ਕਰਕੇ ਬਲਰਾਜ ਘਰ ਹੀ ਸੀ, ਸਿਰ ਨਹਾ ਕੇ ਧੁੱਪ ਸੇਕ ਰਿਹਾ ਸੀ। ਦੀਪੀ ਵੀ ਕੋਲ ਬੈਠੀ ਮੇਥੀ ਕੱਟ ਰਹੀ ਸੀ। ਇੰਨੇ ਨੂੰ ਦੀਪੀ ਦੇ ਭਰਾ ਤੇ ਭਾਬੀਆਂ ਆ ਗਏ। ਦੀਪੀ ਨੇ ਸਭ ਕੁਝ ਭੁਲਾ ਕੇ ਖਿੜੇ ਮੱਥੇ ਉਹਨਾਂ ਦਾ ਸਵਾਗਤ ਕੀਤਾ। ਦੀਪੀ ਦਾ ਘਰ ਵੇਖ ਕੇ ਉਸ ਦੀਆਂ ਭਾਬੀਆਂ ਦੀਆਂ ਤਾਂ ਅੱਖਾਂ ਹੀ ਅੱਡੀਆਂ ਰਹਿ ਗਈਆਂ। ਬਲਰਾਜ ਨੇ ਵੀ ਉਹਨਾਂ ਦੀ ਬਹੁਤ ਆਓ ਭਗਤ ਕੀਤੀ। ਸਾਰਾ ਦਿਨ ਉਹ ਹੱਸਦੇ ਖੇਡਦੇ ਰਹੇ, ਸ਼ਾਮ ਨੂੰ ਘਰ ਚਲੇ ਗਏ। ਦੀਪੀ ਦੀਆਂ ਭਾਬੀਆਂ ਨੂੰ ਕੋਈ ਸੁਰਾਖ ਨਾ ਮਿਲਿਆ ਕਿ ਬਲਰਾਜ ਤੇ ਦੀਪੀ ਨਾਲ ਵਿਆਹ ਕਰਾਉਣ ਦਾ ਕੀ ਕਾਰਨ ਸੀ। ਘਰ ਜਾ ਕੇ ਉਹ ਕਈ ਦਿਨਾਂ ਤੱਕ ਇਹੀ ਚਰਚਾ ਕਰਦੀਆਂ ਰਹੀਆਂ। ਇਵੇਂ ਹੀ 2 ਮਹੀਨੇ ਲੰਘ ਗਏ। ਫਿਰ ਇੱਕ ਦਿਨ ਦੀਪੀ ਨੇ ਬਲਰਾਜ ਨੂੰ ਖੁਸ਼ਖਬਰੀ ਸੁਣਾਈ ਕਿ ਉਹ ਮਾਂ ਬਣਨ ਵਾਲੀ ਹੈ। ਬਲਰਾਜ ਨੂੰ ਸੁਣ ਕੇ ਚਾਅ ਚੜ੍ਹ ਗਿਆ। ਉਸਨੇ ਝੱਟ ਗੁਰਜੀਤ ਨੂੰ ਫੋਨ ਲਾ ਲਿਆ ਤੇ ਦੱਸਣ ਲੱਗ ਪਿਆ। ਦੀਪੀ ਵਿਚਾਰੀ ਕੋਲ ਖੜ੍ਹੀ ਰਹਿ ਗਈ, ਉਸ ਦੀਆਂ ਅੱਖਾਂ ਦੇ ਹੰਝੂ ਆ ਗਏ। ਬਲਰਾਜ ਗੁਰਜੀਤ ਨਾਲ ਫੋਨ ਤੇ ਗੱਲਾਂ ਕਰਦਾ ਕਰਦਾ ਇੱਕਦਮ ਚੁੱਪ ਹੋ ਜਾਂਦਾ ਹੈ। ਗੁਰਜੀਤ ਦੀ ਆਵਾਜ਼ ਆਉਂਦੀ ਰਹਿੰਦੀ ਹੈ। ਫਿਰ ਕਿੰਨੀ ਹੀ ਦੇਰ ਬਾਅਦ ਉਹ ਬਹੁਤ ਪਰੇਸ਼ਾਨ ਜਿਹਾ ਹੋ ਕੇ ਬੋਲਦਾ ਹੈ, "ਹਮ, ਠੀਕ ਹੈ, ਜਿਵੇਂ ਤੂੰ ਕਹੇਂਗੀ ਉਵੇਂ ਹੀ ਹੋਵੇਗਾ। ਮੈਂ ਆਉਣਾ ਤੈਨੂੰ ਲੈਣ, ਤਿਆਰ ਰਹੀਂ।" ਕੀ ਗੱਲ, ਕੀ ਹੋ ਗਿਆ? ਇੱਕਦਮ ਪਰੇਸ਼ਾਨ ਕਿਉਂ ਹੋ ਗਏ ਜੇ? ਦੀਪੀ ਨੇ ਬਲਰਾਜ ਨੂੰ ਪੁੱਛਿਆ। ਕੁਝ ਨਹੀਂ, ਮੈਂ ਗੁਰਜੀਤ ਨੂੰ ਲੈਣ ਚੱਲਿਆ, ਉਹ ਘਰ ਆਉਣਾ ਚਾਹੁੰਦੀ ਹੈ। ਦੀਪੀ, ਤੈਨੂੰ ਕਿਵੇਂ ਗੁਰਜੀਤ ਕਹੇਗੀ? ਤੂੰ ਉਵੇਂ ਹੀ ਕਰ ਲਵੀਂ, ਨਾਲੇ ਉਹਦੇ ਸਾਹਮਣੇ ਮੈਨੂੰ ਜ਼ਿਆਦਾ ਨਾ ਬੁਲਾਈਂ। ਮੈਂ ਨਹੀਂ ਚਾਹੁੰਦਾ ਕਿ ਮੇਰੇ ਤੇ ਗੁਰਜੀਤ ਦੇ ਰਿਸ਼ਤੇ ਵਿੱਚ ਕੋਈ ਫਿੱਕ ਪਵੇ, ਬਲਰਾਜ ਨੇ ਕਿਹਾ। ਦੀਪੀ ਇੱਕਦਮ ਸੁੰਨ ਹੋ ਗਈ। ਉਸ ਤੋਂ ਕੁਝ ਵੀ ਬੋਲਿਆ ਨਾ ਗਿਆ। ਉਸਨੇ ਸਿਰਫ ਹਾਂ 'ਚ ਸਿਰ ਹਿਲਾ ਕੇ ਹੀ ਬਲਰਾਜ ਦੀ ਗੱਲ ਦਾ ਜਵਾਬ ਦਿੱਤਾ। ਦੀਪੀ ਮੂੰਹ ਤੋਂ ਭਾਵੇਂ ਚੁੱਪ ਸੀ, ਪਰ ਅੰਦਰੋਂ ਇੱਕ ਤੂਫਾਨ ਚੱਲ ਰਿਹਾ ਸੀ। ਉਹ ਚੀਕ-ਚੀਕ ਕੇ ਬਲਰਾਜ ਤੋਂ ਪੁੱਛਣਾ ਚਾਹੁੰਦੀ ਸੀ ਕਿ ਉਹਨਾਂ ਦਾ ਆਪਸ 'ਚ ਕੀ ਰਿਸ਼ਤਾ ਹੈ, ਕਿਉਂ ਉਸ ਨੂੰ ਉਸ ਇਨਸਾਨ ਨੂੰ ਖੁੱਲ੍ਹ ਕੇ ਬੁਲਾਉਣ ਦਾ ਹੱਕ ਵੀ ਨਹੀਂ ਜਿਸ ਦੇ ਜਵਾਕ ਦੀ ਉਹ ਮਾਂ ਬਣਨ ਵਾਲੀ ਹੈ। ਸ਼ਾਮ ਨੂੰ ਬਲਰਾਜ ਗੁਰਜੀਤ ਨੂੰ ਲੈ ਆਉਂਦਾ ਘਰ ਆਉਂਦਾ ਹੈ। ਪਹਿਲੀ ਵਾਰੀ ਦੀਪੀ ਤੇ ਗੁਰਜੀਤ ਆਹਮੋ ਸਾਹਮਣੇ ਹੁੰਦੀਆਂ ਹਨ। ਦੀਪੀ ਗੁਰਜੀਤ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੀ ਹੈ, ਪਰ ਗੁਰਜੀਤ ਕੋਈ ਜਵਾਬ ਨਹੀਂ ਦਿੰਦੀ ਤੇ ਸਿੱਧੇ ਆਪਣੇ ਕਮਰੇ ਵੱਲ ਚੱਲ ਜਾਂਦੀ ਹੈ। ਬਲਰਾਜ ਵੀ ਮਗਰ ਹੀ ਚਲਾ ਜਾਂਦਾ ਹੈ। ਕਿੰਨੀ ਦੇਰ ਤੱਕ ਬਲਰਾਜ ਤੇ ਗੁਰਜੀਤ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਹਨ, ਜਿਵੇਂ ਕਿਸੇ ਗੱਲ ਤੇ ਬਹਿਸ ਕਰ ਰਹੇ ਹੋਣ।
ਦੀਪੀ ਅੱਖਾਂ 'ਚ ਪਾਣੀ ਲੈ ਕੇ ਬਾਹਰ ਬੁੱਤ ਬਣੀ ਖੜੀ ਹੁੰਦੀ ਹੈ। ਇੰਨੇ ਨੂੰ ਬਲਰਾਜ ਬਾਹਰ ਆਉਂਦਾ ਹੈ ਤੇ ਉਸਦੇ ਹੱਥ 'ਚ ਦੀਪੀ ਦਾ ਸਮਾਨ ਫੜਿਆ ਹੁੰਦਾ ਹੈ। ਦੀਪੀ, ਆ ਤੇਰਾ ਸਮਾਨ। ਦੀਪੀ ਸਮਾਨ ਵੱਲ ਹੱਥ ਵਧਾਉਂਦਾ ਹੋਇਆ, ਤੂੰ ਹੁਣ ਆ ਨਾਲ ਦੇ ਕਮਰੇ 'ਚ ਰੱਖ ਲਾ, ਇਹ ਮੈਂ ਤੇ ਮੇਰਾ ਗੁਰਜੀਤ ਦਾ ਕਮਰਾ ਹੈ। ਬਲਰਾਜ ਮਸਾਂ ਹੀ ਗੱਲ ਪੂਰੀ ਕਰਦਾ। ਕੋਈ ਗੱਲ ਨਹੀਂ, ਮੈਂ ਤਾਂ ਕਿਤੇ ਵੀ ਰਹਿ ਲਵਾਂਗੀ, ਮੈਨੂੰ ਆਦਤ ਪੈ ਗਈ ਹੈ ਥਾਂ ਥਾਂ ਭਟਕਣ ਦੀ, ਦੀਪੀ ਨੇ ਦੁਖੀ ਮਨ ਨਾਲ ਕਿਹਾ। ਬਲਰਾਜ ਤੋਂ ਕੁਝ ਵੀ ਨਾ ਬੋਲਿਆ ਗਿਆ, ਉਹ ਬਸ ਹੱਥ ਜੋੜ ਕੇ ਚਲਾ ਗਿਆ। ਦੀਪੀ ਸਮਝ ਗਈ ਕਿ ਉਹ ਕਿੰਨਾ ਮਜਬੂਰ ਹੋਣਾ ਹੈ ਜੋ ਇਵੇਂ ਕਰਨਾ ਪਿਆ। ਦੀਪੀ ਆਪਣਾ ਸਮਾਨ ਚੁੱਕ ਕੇ ਨਾਲ ਦੇ ਕਮਰੇ ਵਿੱਚ ਰੱਖ ਲੈਂਦੀ ਹੈ ਤੇ ਬੀਤੇ 2 ਮਹੀਨਿਆਂ ਬਾਰੇ ਸੋਚਣ ਲੱਗ ਜਾਂਦੀ ਹੈ। ਉਹ ਆਪਣੇ ਆਪ ਨੂੰ ਕਹਿੰਦੀ ਹੈ ਕਿ ਜ਼ਰੂਰ ਰੱਬ ਨੇ ਗਲਤੀ ਨਾਲ ਥੋੜੇ ਦਿਨ ਦੀਆਂ ਖੁਸ਼ੀਆਂ ਲਿਖ ਦਿੱਤੀਆਂ ਹੋਣੀਆਂ ਉਸ ਦੀ ਜ਼ਿੰਦਗੀ 'ਚ, ਨਹੀਂ ਤਾਂ ਉਹ ਬਸ ਦੁੱਖਾਂ ਵਾਸਤੇ ਹੀ ਜੰਮੀ ਹੈ। ਇਸੇ ਤਰ੍ਹਾਂ ਉਹ ਰੋਂਦੀ ਰੋਂਦੀ ਕਦੋਂ ਸੌਂ ਗਈ, ਉਸ ਨੂੰ ਪਤਾ ਹੀ ਨਹੀਂ ਲੱਗਾ। ਦੂਜੇ ਪਾਸੇ ਬਲਰਾਜ ਗੁਰਜੀਤ ਨੂੰ ਸਮਝਾ ਰਿਹਾ ਸੀ ਕਿ ਉਹਨੇ ਦੀਪੀ ਤੋਂ ਆਪਣਾ ਬੱਚਾ ਲੈਣਾ, ਇਸ ਕਰਕੇ ਉਹਨੂੰ ਦੀਪੀ ਦਾ ਖਿਆਲ ਰੱਖਣਾ ਪਵੇਗਾ, ਨਹੀਂ ਤਾਂ ਹੋਣ ਵਾਲੇ ਬੱਚੇ ਤੇ ਹੀ ਅਸਰ ਪਵੇਗਾ। ਨਾਲੇ ਬਲਰਾਜ ਕਹਿੰਦਾ ਹੈ ਕਿ ਸਵੇਰੇ ਉਹਨਾਂ ਨੂੰ ਦੀਪੀ ਨੂੰ ਡਾਕਟਰ ਕੋਲ ਚੈੱਕ ਕਰਾਉਣ ਲਈ ਲੈ ਜਾਣਾ ਚਾਹੀਦਾ ਹੈ। ਗੁਰਜੀਤ ਵੀ ਬੱਚੇ ਕਰਕੇ ਥੋੜਾ ਬਹੁਤਾ ਬਲਰਾਜ ਦੀਆਂ ਗੱਲਾਂ ਨਾਲ ਸਹਿਮਤ ਹੋ ਜਾਂਦੀ ਹੈ ਤੇ ਦੀਪੀ ਨੂੰ ਡਾਕਟਰ ਕੋਲੇ ਲੈ ਕੇ ਜਾਣ ਲਈ ਮੰਨ ਜਾਂਦੀ ਹੈ।
ਅਗਲਾ ਭਾਗ ਕੱਲ੍ਹ ਨੂੰ ਲੈ ਕੇ ਆਵਾਂਗੇ। ਤੁਹਾਨੂੰ ਇਹ ਭਾਗ ਕਿਵੇਂ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।